ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ YouTube channel ਤੇ। ਮੈਂ ਗਗਨਦੀਪ ਕੌਰ, Dhaliwal boutique. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਹੋਰ ਸਾਰੇ ਠੀਕ ਠਾਕ ਹੋਵੋਗੇ? ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ। ਅੱਜ ਆਪਾਂ ਲੈ ਕੇ ਆਏ ਜੀ ਸ਼ਿਮਰ ਪਸ਼ਮੀਨੇ ਦੇ ਸੂਟ। ਬਹੁਤ ਸੋਹਣੇ ਸੂਟ ਰਹਿਣਗੇ। ਇਸ ਤਰ੍ਹਾਂ ਦਾ ਬਲੂ ਕਲਰ ਹੈ ਜੀ, ਵਿੱਚ ਮਰਜੈਂਟਾ ਦੇ ਫਲਾਵਰ ਬਣੇ ਹੋਏ ਨੇ। ਇਸ ਤਰ੍ਹਾਂ ਦੀ ਪੇਂਟਿੰਗ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰੇ ਪਿਆਰੇ ਕਲਰ ਨੇ, ਬਹੁਤ ਪਿਆਰਾ ਸਟੱਫ ਆ ਜੀ। ਇਸ ਤਰ੍ਹਾਂ ਦੀ ਸਟੈਂਪ ਲੱਗੀ ਹੋਈ ਆ, ਦੇਖ ਸਕਦੇ ਹੋ। simer pashmina, ਇਹਦੇ ਨਾਲ ਆ ਜੀ ਮਸਲੀਨ ਦਾ ਦੁਪੱਟਾ ਰਹੇਗਾ। ਬਹੁਤ ਪਿਆਰੇ ਪਿਆਰੇ ਕਲਰ ਨੇ ਜੀ, ਤੁਸੀਂ ਸੂਟ ਲੈ ਸਕਦੇ ਹੋ। ਇਸ ਤਰ੍ਹਾਂ ਦਾ ਦੁਪੱਟਾ ਜੀ, ਫੁੱਲ 2.5 ਮੀਟਰ ਦਾ ਦੁਪੱਟਾ ਜੀ ਇਹਦੇ ਨਾਲ। ਅਗਲਾ ਕਲਰ ਹੈ ਜੀ ਆਪਣੇ ਕੋਲੇ ਇਸ ਤਰ੍ਹਾਂ ਦਾ, ਬਹੁਤ ਹੀ ਲਾਈਟ ਜਿਹਾ ਕਲਰ ਆ ਜੀ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ, ਦੇਖ ਸਕਦੇ ਹੋ। simer pashmina ਜੀ, ਆਲ ਓਵਰ ਸੂਟ ਨੇ, ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਸੂਟ ਰਹਿਣਗੇ ਜੀ। ਇਸ ਤਰ੍ਹਾਂ ਦਾ ਰਹੇਗਾ ਜੀ ਦੁਪੱਟਾ, ਬਹੁਤ ਪਿਆਰੀ ਬਣੀ ਹੋਈ ਦੁਪੱਟੇ ਦੀ ਪੇਂਟਿੰਗ, ਦੇਖ ਸਕਦੇ ਹੋ। ਖੁੱਲ੍ਹੇ ਡੁੱਲੇ ਦੁਪੱਟੇ ਰਹਿਣਗੇ ਜੀ ਇਸ ਤਰ੍ਹਾਂ ਦੇ। ਇਹਦੇ ਵਿੱਚ ਅਗਲਾ ਕਲਰ ਰਹੇਗਾ ਜੀ ਇਸ ਤਰ੍ਹਾਂ ਦਾ। ਇਸ ਤਰ੍ਹਾਂ ਦਾ ਸੂਟ ਆ ਜੀ, ਬਹੁਤ ਪਿਆਰਾ ਗ੍ਰੀਨ ਜਿਹਾ ਕਲਰ ਹੈ ਜੀ, ਇਹ 'ਚ ਮਹਿੰਦੀ ਜਿਹਾ ਵਿੱਚ ਫਲਾਵਰ ਬਣੇ ਹੋਏ ਨੇ। ਬਹੁਤ ਸੋਹਣਾ ਸਟੱਫ ਆ। ਇਹਦਾ ਦੁਪੱਟਾ ਵੀ ਮਸਲੀਨ ਦਾ ਜੀ, ਇਸ ਤਰ੍ਹਾਂ ਦਾ ਦੁਪੱਟਾ ਰਹੇਗਾ, ਦੇਖ ਸਕਦੀਆਂ ਨੇ ਭੈਣਾਂ। ਇਸ ਤਰ੍ਹਾਂ ਦਾ ਦੁਪੱਟਾ ਰਹੇਗਾ ਜੀ। ਇੱਕ ਆਪਣੇ ਕੋਲੇ ਆਏ ਜੀ ਇਸ ਤਰ੍ਹਾਂ ਦੇ ਸੂਟ, ਇਹ ਵੀ ਬਹੁਤ ਪਿਆਰਾ ਕਲਰ ਹੈ ਜੀ, ਦੇਖ ਸਕਦੇ ਹੋ। ਬਹੁਤ ਬਰੀਕ ਜਿਹਾ ਪ੍ਰਿੰਟ ਆ। ਆਪਣੀ ਮੰਮੀਆਂ ਦਾਦੀਆਂ ਵਾਸਤੇ ਲੈਣੇ ਹੋਣ, ਬਹੁਤ ਪਿਆਰੇ ਪਿਆਰੇ ਕਲਰ ਨੇ, ਬਹੁਤ ਪਿਆਰਾ ਸਟੱਫ ਆ ਜੀ। ਇਹਦੇ ਨਾਲ ਇਸ ਤਰ੍ਹਾਂ ਦਾ ਬਣਿਆ ਹੋਇਆ ਦੁਪੱਟਾ, ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰਾ ਦੁਪੱਟਾ ਗਾ, ਬਾਰਡਰ ਆਏਗਾ, ਵਿਚਾਲੇ ਲਾਈਨਿੰਗਾਂ ਨੇ ਬਣੀਆਂ ਹੋਈਆਂ, ਇਸ ਤਰ੍ਹਾਂ ਦੁਪੱਟਾ ਜੀ। ਇੱਕ ਅਗਲਾ ਕਲਰ ਆ ਜੀ ਆਪਣੇ ਕੋਲ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਸੂਟ ਰਹੇਗਾ ਜੀ। ਬਹੁਤ ਸੋਹਣਾ ਜਿਹਾ ਸ਼ੰਕਰ ਪ੍ਰਿੰਟ ਹੈ ਜੀ ਇਹਦਾ, ਸ਼ੰਕਰ ਦੇ ਕੱਪੜੇ ਨੇ ਇਹ। ਮਸਲੀਨ ਦੇ ਦੁਪੱਟੇ ਨਾਲ ਡਿਜੀਟਲ ਪ੍ਰਿੰਟ ਹੈ ਜੀ। ਬਹੁਤ ਪਿਆਰਾ ਕਲਰ ਆ। ਅਲਪਾਈਨ ਦਾ ਸੂਟ ਹੈ ਜੀ ਇਹ। ਇਹਦੇ ਨਾਲ ਜੀ ਇਸ ਤਰ੍ਹਾਂ ਦਾ ਰਹੇਗਾ ਜੀ ਮਸਲੀਨ ਦਾ ਦੁਪੱਟਾ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਸੋਹਣੇ ਸੂਟ ਆ ਜੀ। ਆਪਾਂ ਘਰ ਤੋਂ ਹੀ ਕੰਮ ਸ਼ੁਰੂ ਕੀਤਾ ਹੋਇਆ ਜੀ। ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਜੇ ਕਿਸੇ ਵੀ ਭੈਣ ਨੇ ਆਪਣੇ ਘਰੋਂ ਆ ਕੇ ਸੂਟ ਲਿਜਾਣਾ ਜੀ, ਘਰੋਂ ਵੀ ਤੁਸੀਂ ਲਿਜਾ ਸਕਦੇ ਹੋ ਜੇ ਕੋਈ ਨੇੜੇ ਤੇੜੇ ਆ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।